ਸਤਿ ਸ਼੍ਰੀ ਅਕਾਲ ਪੰਜਾਬੀਓ, ਮੈਂ ਤੁਹਾਡਾ ਆਪਣਾ Mann Bathinde Aala। ਤੁਹਾਨੂੰ ਪਤਾ ਅੱਜ ਕੇਵਲ ਹਰੀਗੜ ਦਾ ਵਿਆਹ ਸੀ। ਕੇਵਲ ਹਰੀਗੜ ਦੇ ਵਿਆਹ ਤੇ ਪਹੁੰਚਿਆ। ਕੇਵਲ ਦਾ ਪਤੰਦਰ ਰੇਂਜ ਰੋਵਰ ਲਈ ਫਿਰਦਾ ਤੇ ਆ ਸਾਰੇ ਭਰਾ ਤੁਸੀਂ ਸਾਰੇ ਜਾਣਦੇ ਹੀ ਹੋ ਹਨਾ, ਤੇ ਪਹੁੰਚੇ ਕਿਵੇਂ ਆ? ਤੇ ਲਾਲਾ ਜੀ ਠੀਕ ਹੈ।
ਹੋਰ ਜੀ, ਕੀ ਹਾਲ ਆ? ਆ ਬੱਲੇ ਬੱਲੇ ਕਰਾ ਰੱਖਿਆ, ਮੈਂ ਕਾਹਨੂੰ ਪੁੱਛਦੇ ਹੋਗੇ।
ਅੱਜ ਤਾਂ ਪਛਾਣ ਚ ਹੀ ਨਹੀਂ ਆਉਂਦੇ।
ਅੱਜ ਦਾ ਫਿਰ ਥੋੜਾ ਜਿਹਾ ਬਣ ਠਣ ਕੇ ਆ ਗਏ, ਮੈਂ ਕਿਹਾ ਚੱਲ ਕਾਹਨੂੰ ਧੋਤੀ ਪਾਉਣੀ ਹੈਗੀ, ਪਰ ਕਾਹਨੂੰ ਐਵੇਂ ਔਖਾ ਹੋ ਜਾਂਦਾ ਹੈਗਾ।
ਉਵੇਂ ਹੀ ਆਉਣਾ ਸੀ ਲਾਲਾ ਬਣ ਕੇ। ਚੱਲੀਏ ਅੰਦਰ ਫਿਰ?
ਹਾਂ, ਅੰਦਰ ਚਲੋ ਫਿਰ, ਵੇਟ ਕਰੀ ਜਾਂਦੇ ਨੇ ਸਾਰੇ, ਆ ਜਾਓ ਫਿਰ।
ਆ ਜਾਓ ਫਿਰ, ਚੱਲਦੇ ਅੰਦਰ। ਰੇਂਜ ਰੋਵਰ ਲਈ ਫਿਰਦਾ ਅੱਜ ਤਾਂ। ਆ ਜਾਓ ਜੀ, ਬਾਹਰ ਰੁਕਿਆ ਹੋਇਆ ਤੇ ਅੰਦਰ ਜਾ ਕੇ ਦੇਖਦੇ ਹਾਂ। ਅੱਜ ਬਲੌਗਰ ਬਹੁਤ ਆਉਣੇ ਇੱਥੇ, ਦਿਖਾਵਾਂਗੇ ਤੁਹਾਨੂੰ ਕੱਲਾ ਕੱਲਾ ਬੰਦਾ ਅਸਲੀ ਲੁੱਕ ਦੇ ਵਿੱਚ, ਜਿਵੇਂ ਲਾਲਾ ਦਿਖਾਇਆ ਤੁਹਾਨੂੰ ਹਨਾ, ਐਂ ਦਿਖਾਵਾਂਗੇ। ਆ ਜਾਓ।
ਸਾਰੇ ਲੁੱਕ ਬਦਲੀ ਫਿਰਦੇ ਨੇ।
ਦੇਖੋ ਜੀ, ਮੱਟ ਸ਼ੇਰੋਂ ਵਾਲਾ ਵੀ ਆ ਗਿਆ। ਹੋਰ ਜੀ ਮੱਟ ਸਾਹਿਬ?
ਮਾਨ ਸਾਹਿਬ ਠੀਕ ਹੋ?
ਹਾਂ ਵਧੀਆ। ਇੱਧਰ ਖੜਾ ਮਨਦੀਪ ਢਿੱਲੋਂ।
ਕੀ ਹਾਲ ਹੈ ਜੀ?
ਵਧੀਆ ਵਧੀਆ। ਤੇ ਰੀਬਨ ਕੱਟੀ ਜਾਂਦੇ ਆ ਭਾਈ।
ਰੀਬਨ ਦੇਖ ਲੈ ਤੂੰ ਛੋਟੀ ਜਮੀ।
ਕਿੰਨੇ ਪੈਸੇ ਮੰਗੇ ਆ?
11 ਲੱਖ ਰੁਪਏ।
11 ਲੱਖ।
ਮੈਂ 11 ਲੱਖ ਤਾਂ ਦੇ ਦਿਆ, ਅਟੈਕ ਨਾ ਆ ਬਾਅਦ ਚ ਵਿਆਹ ਖਰਾਬ ਹੋ ਜਾਊਗਾ।
ਆ 11 ਲੱਖ ਯਾਰ ਬਾਹਲੇ ਪੈਸੇ ਆ।
ਵੀਡੀਓ ਬਣਾ, ਛੋਟੀ ਜਵਾਕੜੀ ਰੀਬਨ ਕਟਾਇਆ ਜਮੀ।
ਅੱਛਾ, ਨਿੱਕੀ ਜੀ ਕੁੜੀ ਨੇ ਰੀਬਨ ਕੱਟਿਆ ਜੀ। ਆ ਦੇਖੋ
ਹੱਥ ਛੱਡ ਦੇ, ਹੱਥ ਛੱਡ ਦੇ, ਹੱਥ ਛੱਡ ਦੇ, ਹੱਥ ਛੱਡ ਦੋ। ਫੜ ਲਾ ਪੁੱਤ, ਫੜ ਲਾ।
ਕੇਬਲ ਦੀ ਲੁੱਕ ਦਿਖਾਈਏ ਤੁਹਾਨੂੰ। 11,000 ਤੇ ਹੈਗੇ। ਹਾਂ, ਕਿੰਨੇ ਪੈਸੇ ਮੰਗਦੇ ਆ?
ਮਾਨ ਸਾਹਿਬ
ਦੇ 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 1000 2000 ਹਜ਼ਾਰ, ਕੁੜੀ ਹੈ ਵਿਚਾਰੀ ਨਿੱਕੀ ਜੀ।
ਬਹੁਤ ਨੇ 2100 ਦਾ।
ਉਧਰ ਖੜੇ ਵਿਚੋਲਾ ਸਾਹਿਬ ਤਾਂ।
ਠੀਕ ਆ ਬਾਈ, ਮੰਨ
ਸਤਿ ਸ੍ਰੀ ਅਕਾਲ। ਜੱਗੀ ਦਾ ਮੁੰਡਾ ਕਿਵੇਂ ਆ? ਅੱਜ ਤੇਰੀ ਮੰਮੀ ਨੇ ਕਿੰਨਾ ਮਹਿੰਗਾ ਸੂਟ ਪਾਇਆ ਹੈ? 1000 ਦਾ ਵੱਧ ਪਾਇਆ ਹੋਊ। ਫੇਰ ਵਾਲਾ ਮਣੀ ਵੀ ਪਹੁੰਚਿਆ ਜੀ ਚੇਚੇ ਤੌਰ ਤੇ। ਚੇਚੇ ਤੌਰ ਤੇ ਪਹੁੰਚਿਆ ਤੂੰ ਹੈ? ਅੱਜ ਕੱਲ ਛਾਇਆ ਪਿਆ ਬਾਈ ਪੂਰਾ। ਤੇ ਇੱਧਰ ਢਿੱਲੋਂ ਸਾਹਿਬ ਮੇਰੇ ਉਸਤਾਦ ਆ। ਸਾਰਾ ਜਾਮਾ ਤਾਂ ਮੈਂ ਇਹਨਾਂ ਦੇ ਹੀ ਪੈਦਾ ਕੀਤੇ ਹੋਏ ਆ, ਸਾਰੇ ਚੇਲੇ ਚਪਟੇ ਹੀ ਆ ਇੱਥੇ। ਉਹ ਬਲੌਗਰ ਹੋਰ ਆ ਗਏ ਜੀ, ਕਾਲੀਆਂ ਸ਼ਰਟਾਂ ਪਾ ਕੇ, ਇਹਨੂੰ ਤੁਸੀਂ ਜਾਣਦੇ ਹੀ ਹੋ। ਲਓ ਬਈ ਚਾਹ ਪਾਣੀ
ਲੈ ਲਈ ਬਈ ਚਾਹ ਪਾਣੀ। ਵੀਡੀਓ ਤਾਂ ਨਹੀਂ ਬਣਾਉਂਦੇ, ਇਹ ਨੋਟ ਕਰ ਰਿਹਾ ਬੰਦਾ।
ਮੈਂ ਸਾਰਾ ਡਾਟਾ ਰੱਖਦਾ। ਮਲੇਰਕੋਟਲੇ ਵਾਲੇ ਸਿਆਮਾ ਅਤਰਜ ਵਾਲੇ ਵਿਸ਼ੇਸ਼ ਤੌਰ ਤੇ ਵਿਆਹ 'ਚ ਪਹੁੰਚੇ ਆ। ਫੈਮਿਲੀ ਸਮੇਤ ਆਏ ਜੀ?
ਹਾਂਜੀ ਹਾਂ,
ਠੀਕ ਹੈ, ਫੈਮਿਲੀ ਸਮੇਤ ਪਹੁੰਚੇ ਆ ਜੀ ਮਲੇਰਕੋਟਲੇ ਤੋਂ ਖਾਨ ਸਾਹਿਬ। ਹੋਰ ਜੀ?
ਬਸ ਵਧੀਆ, ਕਿਰਪਾ ਰੱਬ ਦੀ, ਤੁਸੀਂ ਸੁਣਾਓ।
ਚਲੋ ਕਰੋ ਇੰਜੋਏ।
ਹਾਂਜੀ ਹਾਂ,
ਠੀਕ ਹੈ ਜੀ, ਓਕੇ ਜੀ। ਗੀਤਕਾਰ ਤੇ ਗਾਇਕ ਸੱਤੀ ਲੋਹਾ ਖੇੜਾ, ਬੜੇ ਗੀਤਕਾਰ ਇਕੱਠੇ ਹੋਏ ਆ ਹਨਾ। ਹੋਰ ਬਾਈ ਠੀਕ ਹੈ? ਆ ਰਿਹਾ ਕੋਈ ਪ੍ਰੋਜੈਕਟ?
ਹਾਂ ਬਾਈ।
ਮੱਟ ਬਾਈ ਤੋਂ ਦਵਾ ਦਿੰਦੇ ਗਾਣਾ ਗੁਣਾ ਹੈ।
ਨਾ ਪੈਂਦੇ ਘੰਟ ਲੱਗਦਾ।
ਕਿਵੇਂ ਮਨ? ਵਧੀਆ ਹੋਈ।
ਠੀਕ ਹੈ, ਠੀਕ ਹੈ। ਲਓ ਜੀ ਬਾਈ, ਇਲਤੀ ਲਾਣੇ ਵਾਲਾ ਵੀ ਮਿਲ ਗਿਆ ਤਰਸੇਮ। ਕਿਵੇਂ ਆ ਤਰਸੇਮ?
ਮਾਂ ਕਾਹਨੂੰ ਪੁੱਛਦਾ, ਕਾਟੋ ਫੁੱਲਾਂ ਦੀ ਆ।
ਕਿਵੇਂ ਚੱਲਦਾ ਕੰਮ ਕਾਰ?
ਬਹੁਤ ਵਧੀਆ, ਕਿਰਪਾ ਰੱਬ ਦੀ।
ਠੀਕ ਹੈ, ਵਿਆਹ 'ਚ ਪਹੁੰਚ ਗਿਆ ਫਿਰ ਹੈ?
ਪਹੁੰਚਣੇ ਸੀਗਾ।
ਯਾਰਾ ਤੇਰਾ ਹੈ।
ਜਿਹੜਾ ਐ ਹੁੰਦਾਗਾ, ਜੇ ਆਪ ਤਾਂ ਟੰਗੇ ਹੋਏ ਆ, ਜੇ ਹੁਣ ਨਾਲ ਵਾਲਾ ਸੁੱਕਾ ਫਿਰੀ ਜਾਵੇ, ਸਾਲਾ ਔਖਾ ਹੋ ਜਾਂਦਾਗਾ। ਹੁਣ ਇਹ ਵੀ ਟੰਗਿਆ ਗਿਆ, ਨਜ਼ਾਰਾ ਆ ਗਿਆ।
ਸਹੀ ਗੱਲ ਆ। ਹੁਣ ਪਤਾ ਲੱਗੂ ਇਹਨੂੰ।
ਹੁਣ ਪਤਾ ਲੱਗੂ।
ਅੱਗੇ ਹੋਰ ਹੀ ਵਹਿਮ ਜੇ ਕਰੀ ਜਾਂਦਾ ਸੀ।
ਹੋਰ ਹੀ ਮਾਰੀ ਜਾਂਦਾ ਹੁੰਦਾ ਸੀਗਾ।
ਤੇ ਇੱਧਰ ਜੱਗੀ ਬਾਈ ਪੂਰੀ ਜ਼ਿੰਮੇਵਾਰੀ ਨਿਭਾ ਰਿਹਾ ਵਿਚੋਲੇ ਵਾਲੀ। ਉਂਗਲ ਪਾਤੀ ਛਾਪ, ਆਹ ਛਾਪ ਪਾਤੀ ਬਾਈ ਜੱਗੀ ਨੂੰ। ਇਹਦਾ ਮਾਰਾ ਆਹ ਛਾਪ ਦਾ ਮਾਰਾ, 6 ਮਹੀਨੇ ਦਾ ਗੇੜੇ ਮਾਰ ਰਿਹਾ ਸੀ। ਇੱਧਰ ਆਪਣਾ ਭਰਾ ਬੈਠਾ ਨਿੰਮਾ।
ਸਤਿ ਸ਼੍ਰੀ ਅਕਾਲ ਬਾਈ, ਮੈਂ ਤੁਹਾਡਾ ਆਪਣਾ ਨਿੰਮਾ ਧਨੌਲੇ ਵਾਲਾ।
ਹੋਰ ਸੈੱਟ ਹੈ? ਆਏ ਹਾਏ, ਆਹ ਪੈਲਸ ਨੇ ਸਿੱਧੂ ਮੂਸੇ ਵਾਲੇ ਬਾਈ ਦੀ ਕੋਈ ਫੋਟੋ ਨਹੀਂ ਛੱਡੀ ਜਿਹੜੀ ਇਹਨੇ ਨਾ ਲਾਈ ਹੋਵੇ। ਪੈਲਸ ਦੇ ਬਾਹਰ, ਗੇਟ ਤੇ, ਅੰਦਰ, ਵਿੱਚ, ਸਾਰੇ ਕਿਤੇ ਨੇ ਸਾਰੀਆਂ ਫੋਟੋਆਂ ਲਾਈਆਂ। ਪਤਾ ਨਹੀਂ ਬਾਈ ਨੂੰ ਪਿਆਰ ਹੀ ਇੰਨਾ ਕਰਦਾ ਉਹ, ਪਤਾ ਨਹੀਂ ਬਾਈ ਦੀ ਇਹਦੀ ਕੀ ਉਹ ਆ। ਬਾਹਲੀਆਂ ਫੋਟੋਆਂ ਲਾਈਆਂ ਨੇ, ਕੋਈ ਵੀ ਨਹੀਂ ਫੋਟੋ ਛੱਡੀ ਜਿਹੜੀ ਫੋਟੋ ਜਨਤਕ ਸੀ। ਤੇ ਚੱਲੀ ਵਾਲਾ ਵਿਆਹ, ਇੱਧਰ ਨਿੰਮੇ ਵਰਗੇ ਵੱਢੀ ਜਾਂਦੇ ਕੁੱਕੜ।
ਇਹ ਪੈਲਸ ਕਿਹੜਾ ਬਾਈ?
ਤੇ ਇੱਧਰ ਮਣੀ ਬਾਈ ਖਾਈ ਜਾਂਦਾ ਫਰੂਟ। ਤੇ ਆਹ ਬਾਈਆਂ ਨੇ ਸਾਰਿਆਂ ਨੇ ਇੱਕੋ ਜਿਹੇ ਕੋਟ ਪਾਏ ਆ, ਸਾਰਿਆਂ ਨੇ ਇੱਕੋ ਜਿਹੇ ਕੋਟ। ਕੁੜੀ ਵੱਲੋਂ ਆ, ਕੁੜੀ ਵੱਲੋਂ ਆ ਨਾ? ਹਾਂ,
ਸਾਡੇ ਉਹ ਆ ਮਾਮੇ ਦੀ ਕੁੜੀ ਹੈ।
ਸਾਰਿਆਂ ਨੇ ਇੱਕੋ ਜਿਹੇ ਕੋਟ ਸਵਾਏ ਆ।
ਸੱਤ ਦੇ ਤਿੰਨ ਰਹਿ ਗਏ।
ਇਹ ਰਿਵਾਜ ਆ ਬਾਈ।
ਪਤਾ ਨਹੀਂ ਭਰਾ, ਮੈਂ ਮਾਨ ਪਾ ਕੇ ਨਹੀਂ ਆਇਆ।
ਠੀਕ ਹੈ, ਤੂੰ ਪਾਇਆ ਨਹੀਂ ਰੰਗ ਜਰਾ, ਫੇਰ ਵੀ ਮੈਚ ਕਰੀ ਬੈਠਾ।
ਇਹ ਪਾ ਕੇ ਨਹੀਂ ਆਇਆ ਜੀ।
ਠੀਕ ਆ। ਵਿਚੋਲਾ ਤੇ ਵਿਚੋਲਣ ਸਲਾਮੀ ਦੇਣ ਦੀ ਤਿਆਰੀ ਕਰਦੇ। ਸਤਿ ਸ਼੍ਰੀ ਅਕਾਲ ਜੀ। ਸਲਾਮੀ ਦੇਣ ਦੀ ਤਿਆਰੀ ਕਰਦੇ ਆ ਬਾਈ। ਤੇ ਉਂਗਲ ਖੱਟੀ ਕਰਤੀ ਹੈ। ਵਧੀਆ ਵਧੀਆ, ਬਹੁਤ ਵਧੀਆ। ਹੋਰ ਭੈਣ ਜੀ, ਵਧੀਆ ਚੱਲ ਤੁਹਾਡੀ ਮਸ਼ੀਨ? ਆਹ ਸੂਟ ਫਿਰ ਆਪ ਬਣਾਇਆ ਤੁਸੀਂ?
ਨਾ ਜੀ, ਤਾਂ ਪਿਛਲੇ ਸਾਲ ਦਾ।
ਅੱਛਾ, ਪਿਛਲੇ ਸਾਲ। ਆਹ ਬੈਬਤੀ ਬਹੁਤ ਹੋ ਗਿਆ, ਇਹਨੂੰ ਉਹ ਕਰੋ, ਸੰਗ ਖੁੱਲ ਗਈ ਇਹਦੀ ਹਨਾ?
ਖੁੱਲ ਗਈ।
ਚੱਲ ਵਧੀਆ। ਮਿੱਤਰੋ, ਜੇ ਮੇਰਾ ਹੁਣ ਵਿਆਹ ਹੁੰਦਾ ਤਾਂ ਮੈਂ ਵੀ ਰੇਂਜ ਰੋਵਰ ਜਾਂ ਕੋਈ ਐਦਾਂ ਦੀ ਗੱਡੀ ਜੀ ਵੈਗਨ ਲੈ ਕੇ ਜਾਂਦਾ। ਤੇ ਉਹ ਸਮਾਂ ਹੀ ਇਹ ਅਸੀਂ ਇਸ ਤਾਂ ਇੰਡੀਗੋ 'ਚ ਹੀ ਵਿਆਹ ਲਏ ਬਈ।
ਆ ਗਏ ਬਲੌਗਰ ਹੋਰ ਆ ਗਏ ਤੇਰੇ।
ਤੇ ਹੁਣ ਬਈ ਵੱਡੀਆਂ ਵੱਡੀਆਂ ਗੱਡੀਆਂ। ਇੱਧਰ ਬਲੌਗਰ ਇੱਕ ਹੋਰ ਆ ਗਿਆ। ਕੀ ਹਾਲ ਆ ਬਾਈ?
ਜਮਾ ਓਕੇ ਜੀ, ਚੜ੍ਹਦੀ ਕਲਾ
ਜਮਾ
ਕੀ ਹਾਲ ਹੈ ਵੀਰੇ?
ਕਿਰਪਾ।
ਕਿਵੇਂ ਅਮਰਜੀਤ?
ਠੀਕ। ਉਹੀ ਬੰਦੇ ਸ਼ੁਰੂ ਵਾਲੇ ਦੁਬਾਰੇ ਐਂਡ ਤੇ ਮਿਲ ਗਏ।
ਐਂਡ।